ਹਾਂਜੀ, ਲਓ ਜੀ, ਆ ਗਏ ਉੱਤੇ। ਸਕੂਲੇ ਜਾ ਕੇ ਆ ਗਏ ਸੀ ਤੇ ਹੁਣ ਛੱਡਦੇ ਹਾਂ ਕਬੂਤਰ। ਚਾਬੀ ਵੀ ਲਈ ਚੱਕ ਤੇ ਬਾਕੀ ਮਾਮੇ ਉਹਨਾਂ ਨੇ ਕਬੂਤਰ ਛੱਡੇ ਹੋਏ ਨੇ। ਕੋਣ ਛੱਡਦੇ ਹਾਂ ਆਪਾਂ ਵੀ ਤੇ ਦਾਣਾ ਅੱਜ ਤਾਂ ਘਰ ਤੋਂ ਲੈ ਲੈਂਦੇ ਹਾਂ, ਤੇ ਬਾਅਦ ਚ ਲੈ ਆਵਾਂਗੇ। ਚਾਰ ਟਾਈਮ ਲੱਗਾ ਅੱਜ ਹੀ ਲੈ ਆਵਾਂਗੇ। ਚਲੋ ਪਹਿਲਾਂ ਇਹਨੂੰ ਖੋਲ੍ਹ ਦੇਖੀ ਅੰਡਾ ਧਰਿਆ ਕਿ ਨਹੀਂ ਧਰਿਆ। ਕਬੂਤਰੀ ਥੱਲੇ ਆ ਤੇ ਕਬੂਤਰ ਉੱਤੇ ਬੈਠਾ, ਦੇਖੀਏ ਚਲੋ। ਨਹੀਂ, ਹਜੇ ਧਰਿਆ ਨਹੀਂ। ਤੇ ਖੁੱਡਾ ਵੀ ਸਾਫ਼ ਕਰਨ ਵਾਲਾ ਹੋਇਆ ਪਿਆ, ਕੋਈ ਨਹੀਂ, ਇਹ ਵੀ ਕਰਦੇ ਹਾਂ ਆਪਾਂ, ਇੱਕ ਦੋ ਦਿਨਾਂ 'ਚ ਕਰਦੇ ਹਾਂ। ਚਲੋ ਕੱਢ ਲਈਏ ਫਿਰ ਇਹਨਾਂ ਨੂੰ ਬਾਹਰ, ਆ ਤਾਂ ਇਹਨਾਂ ਨੇ ਆਪ ਹੀ ਜਾਣਾ। ਤੇ ਰੱਤਾ ਦੇ ਦਿੰਦੇ ਡਾ ਕੇ ਜੋੜਦਾ। ਚਲੋ ਕੱਢ ਲਈਏ। ਲਓ ਜੀ, ਚਲੋ ਰੱਤਾ ਤਾਂ ਉੱਡਦਾ ਨਹੀਂ ਹੈਗਾ, ਹੁਣ ਇਹਨੂੰ ਛੱਡ ਦੇਣਾ ਥੱਲੇ, ਕਬੂਤਰ ਤਾਂ ਆਪਣੇ ਆਪ ਨੂੰ ਦੇਖ ਕੇ ਆ ਜਾਊਗਾ। ਚਲੋ ਇਹ ਛੱਡ ਤੇ ਤੇ ਕਬੂਤਰ ਨੇ ਆਣਾ, ਦੇਖਿਓ ਆ ਗਿਆ ਨਾ, ਆ ਵੀ ਆ ਗਈ। ਚਲੋ ਇਹਨੂੰ ਵੀ ਬਿਠਾਉਂਦੇ ਛਤਰੀ ਤੇ, ਤੇ ਥੱਲੇ ਦਾਣਾ ਦੂਣਾ ਲੈ ਕੇ ਆਉਂਦੇ ਹਾਂ ਤੇ ਪਾਉਂਦੇ ਹਾਂ ਦਾਣਾ। ਕਰਾਂ ਤੁਹਾਡੇ ਨਾਲ ਸ਼ੇਅਰ, ਮਿਲਦੇ ਹਾਂ। ਤੇ ਮੈਂ ਕਿਹਾ ਇੱਟ ਵੀ ਕੋਟੀ ਦਈਏ ਤੇ ਚੱਕ ਲਈ ਇੱਟ ਤੇ ਹੁਣ ਇੱਥੇ ਰੱਖ ਕੇ ਬਹਿੰਦੇ ਹਾਂ ਤੇ ਨਾਲੇ ਕੁੱਟਦੇ ਹਾਂ ਇੱਟ ਨੂੰ। ਆ ਲਓ, ਆਹ ਰੱਖ ਲਈ ਤੇ ਆਹ ਇੱਟ ਕੁੱਟਦੇ ਹਾਂ। ਅੱਗੇ ਵੀ ਇਹੀ ਕੁੱਟੀ ਸੀਗੀ ਤੇ ਹੁਣ ਵੀ ਇਹੀ ਕੁੱਟਦੇ ਹਾਂ। ਚਲੋ ਕੁੱਟਦੇ ਹਾਂ ਤੇ ਫੇਰ ਮਿਲਦੇ ਤੁਹਾਨੂੰ। ਲਓ ਜੀ, ਤੇ ਇੱਟ ਕੁੱਟ ਲਈ ਸੀਗੀ ਤੇ ਥੋੜ੍ਹੀ ਤਾਂ ਆਹ ਪਈ ਆ ਤੇ ਥੋੜ੍ਹੀ ਜਿਹੀ ਕੁੱਟ ਕੇ ਪਾਤੀ ਆਪਾਂ, ਉਹ ਖਾਈ ਜਾਂਦੇ ਨੇ। ਚਲੋ ਖਾਣ ਦਿਓ ਤੇ ਫੇਰ ਦੇਖਦੇ ਹਾਂ। ਤੇ ਮਾਮੇ ਹੁਣਾਂ ਨਾਲ ਇੱਕ ਤਾਂ ਆ ਕੇ ਬਹਿ ਗਿਆ ਬੱਚਾ, ਜਮਾਂਦਰੂ ਕਾਲੀ ਟੌਰੀ ਤੇ ਕਾਲੀਆਂ ਕਾਲੇ ਟੂਸੇ, ਬੱਚਾ ਬਹੁਤ ਘੈਂਟ ਆ ਇਹ ਵੀ। ਤੇ ਬਾਕੀ ਇੱਕ ਆ ਫਿਰਦਾ, ਦੋਨੇ ਆ ਫਿਰਦੇ ਨੇ। ਲਓ ਦੇਖੋ, ਤੇ ਆਪਣੇ ਆ ਫਿਰਦੇ ਨੇ। ਚਲੋ ਕੋਈ ਗੱਲ ਨਹੀਂ, ਥੱਲੇ ਲਿਆਉਂਦੇ ਦਾਣੇ ਤੇ ਦਾਣੇ ਪਾਉਂਦੇ ਆ ਤੇ ਫਿਰ ਬਾਅਦ ਚ ਲਾਉਂਦੇ ਹਾਂ ਕਬੂਤਰੀ ਨੂੰ ਛਤਰੀ ਤੇ ਬਿਠਾਉਂਦੇ ਹਾਂ ਫਿਰ। ਚਲੋ ਚੱਕ ਲਈਏ ਪਹਿਲਾਂ। ਹਾਂਜੀ, ਲਓ ਜੀ, ਆ ਗਏ ਉੱਤੇ ਤੇ ਟਾਈਮ ਹੋ ਗਿਆ ਸਾਢੇ ਪੰਜ ਜਾਂ ਪੌਣੇ ਛੇ ਦਾ। ਤੇ ਹੁਣ ਦਾਣਾ ਤਾਂ ਪਾਤਾ ਸੀ ਉਹਨਾਂ ਨੇ, ਖਾ ਲਿਆ। ਤੇ ਹੁਣ ਪਾਣੀ ਤਾਂ ਚੱਲ ਅੰਦਰ ਪਿਆ ਵਾ, ਚੈੱਕ ਕਰ ਲੈਂਦੇ ਚਲੋ ਇੱਕ ਵਾਰੀ ਚੈੱਕ ਕਰ ਲਈਏ ਪਾਣੀ ਤੇ ਰੱਖ ਦਿੰਦੇ ਹਾਂ ਇੱਥੇ ਤੇ ਪਾਣੀ ਚੈੱਕ ਕਰ ਲਈਏ। ਪਾਣੀ ਤਾਂ ਹੈਗਾ ਹੀ, ਪਾਣੀ ਤਾਂ ਵਾਧੂ ਆ। ਚਲੋ ਹੁਣ ਕਬੂਤਰਾਂ ਨੂੰ ਤਾਂ ਫਿਰੀ ਜਾਣ ਤੋਂ ਉੱਤੇ ਟਾਈਮ ਲੈਪਸ ਲਾ ਕੇ ਰੱਖ ਦਿੰਦੇ, ਤੁਸੀਂ ਦੇਖੀ ਜਾਓ ਟਾਈਮ ਲੈਪਸ ਤੇ ਫਿਰ ਬਾਅਦ ਚੋਂ ਤਾੜ ਜਾਂਗੇ। ਤੇ ਹੋਇਆ ਤਾਂ ਦੇਖਦੇ ਹਾਂ ਕਿਤੇ ਟੂਰ ਕੱਢਦੇ ਹਾਂ ਆਪਾਂ ਜਾਣ ਦਾ, ਅੱਜ ਦਾਣਾ ਦੂਣਾ ਲੈ ਕੇ ਆਉਂਦੇ ਹਾਂ ਹੋਰ, ਨਹੀਂ ਤਾਂ ਫਿਰ ਅਗਲੀ ਵਾਰ 'ਚ ਲੈ ਆਵਾਂਗੇ। ਚਲੋ ਮੈਂ ਟਾਈਮ ਲੈਪਸ ਲਾ ਕੇ ਰੱਖ ਦਿੰਦੇ ਹਾਂ, ਫਿਰ ਦੇਖੀ ਜਾਇਓ।
ਹਾਂਜੀ, ਤੇ ਲੋ ਜੀ, ਤੇ ਹੁਣ ਆਪਾਂ ਨੂੰ ਪੈ ਗਿਆ ਸੀ ਇੱਕ ਕੰਮ, ਤੇ ਹੁਣ ਆਪਾਂ ਜਾਣਾ ਕਿਤੇ, ਤੇ ਖੁੱਡੇ ਤੱਕ ਆਪਾਂ ਜਿੰਦੀ ਹੁੰਦਾ ਆ ਕੇ ਲਾ ਜਾਂਗੇ ਤੇ ਖੁੱਡਾ ਖੋਲ੍ਹ ਲੈਂਦੇ ਇੱਕ ਵਾਰੀ, ਤੇ ਅੰਦਰ ਆਪ ਹੀ ਵੜ ਵੁੜ ਜਾਣਗੇ ਤੇ ਇਹਨੇ ਪਾਣੀ ਪੂਣੀ ਪੀ ਕੇ ਵੜ ਜਾਣਾ। ਪਾਣੀ ਤਾਂ ਆਪਣਾ ਉਹ 'ਚ ਦੇਖਿਆ ਆਪਾਂ ਦੇਖ ਲਿਆ ਹੈਗਾ ਆ। ਤੇ ਹੁਣ ਮਾੜਾ ਕੰਮ ਹੈ ਜਾਈਏ ਨਾਲ ਦੇ ਪਿੰਡ ਹੀ ਜਾਣਾ, ਤੇ ਕੰਮ ਜਾ ਕੇ ਫਿਰ ਆਪਾਂ ਆ ਕੇ ਮਿਲਦੇ ਹਾਂ ਤੁਹਾਨੂੰ। ਆ ਕੇ ਫਿਰ ਇਹਨਾਂ ਖੁੱਡਾ ਖਾਡਾ ਲਾ ਕੇ ਫਿਰ ਵਲੋਗ ਦੀ ਐਂਡਿੰਗ ਕਰਦੇ ਹਾਂ ਤੇ ਜਾਈਏ ਆਪਾਂ। ਹਾਂਜੀ, ਲਓ ਜੀ, ਆ ਗਏ ਉੱਤੇ, ਤੇ ਆਪਾਂ ਲਿਆ ਸੀ ਦਾਣਾ ਵੀ ਲਿਆ ਸੀਗੇ, ਤੇ ਦਾਣੇ ਵਾਲਾ ਬਲੌਗ ਕੱਲ੍ਹ ਨੂੰ ਆਊਗਾ। ਤੇ ਹੁਣ ਆਪਾਂ ਇੱਕ ਹੋਰ ਦੇਸੀ ਦਵਾਈ ਬਣਾਉਣੀ ਆ ਕਬੂਤਰਾਂ ਲਈ, ਸੋਕੇ ਲਈ, ਤੇ ਉਹ ਵੀ ਵਲੋਗ ਆਪਾਂ ਪਾਵਾਂਗੇ ਪਰਸੋਂ ਨੂੰ। ਤੇ ਹੁਣ ਜਾ ਕੇ ਤਾਂ ਆ ਗਏ ਤੇ ਨਿਗਾਹ ਮਾਰ ਲਈ, ਸਾਰੇ ਕਬੂਤਰ ਪੂਰੇ ਨੇ। ਹਾਂਜੀ, ਕਬੂਤਰ ਤਾਂ ਪੂਰੇ ਨੇ। ਚਲੋ ਕਰਦੇ ਹਾਂ ਫਿਰ ਹੁਣ ਖੁੱਡਾ ਬੰਦ ਤੇ ਜਿੰਦਾ ਜਿੰਦਾ ਲਾ ਕੇ ਚੱਲਦੇ ਹਾਂ ਥੱਲੇ, ਕੁੱਤਿਆਂ ਨੂੰ ਰੋਟੀ ਪਾ ਕੇ ਆਉਂਦੇ ਹਾਂ, ਫਿਰ ਫਿਰ ਕਰਦੇ ਹਾਂ ਵਲੋਗ ਦੀ ਐਂਡਿੰਗ। ਚਲੋ ਫਿਰ ਲਾ ਲਿਆ ਖੁੱਡਾ, ਫਿਰ ਮਿਲਦੇ ਹਾਂ। ਹਾਂਜੀ, ਲਓ ਜੀ, ਲਓ ਜੀ, ਕੱਢ ਲਿਆ, ਤੇ ਆਹ ਸਮਾਨ ਇੱਥੇ ਪਿਆ, ਤੇ ਇੱਕ ਵਾਰ ਨਿਗਾਹ ਮਾਰ ਲਈਏ। ਚਲੋ ਪਲੇਟ ਇੱਥੇ ਪਈ ਰਹਿਣ ਦਿਓ, ਪਿੰਜਰਾ ਪਿਆ, ਤੇ ਚਲੋ ਇਹਨੂੰ ਤਾਂ ਇੱਥੇ ਪਈ ਰਹਿਣ ਦਿਓ। ਇਹ ਚੱਕ ਉੱਤੇ ਰੱਖ ਦਿੰਦੇ ਸਾਈਡ ਤੇ। ਲਓ ਲਓ ਇੱਥੇ ਰੱਖ ਦਈਏ। ਆ ਰੱਖਤਾ, ਤੇ ਇੱਧਰੋਂ ਢਕਿਆ ਹੋਇਆ ਛਤਰੀ ਪਈ ਆ, ਆਹ ਇਹਨੂੰ ਅੱਗੇ ਨੂੰ ਕਰ ਦਿੰਦੇ ਆ। ਚਲੋ ਫਿਰ ਹੁਣ ਕਬੂਤਰ ਨੂੰ ਕਰਤਾ ਸੈੱਟ, ਤੇ ਹੁਣ ਜਾ ਕੇ ਕੁੱਤੇ ਰੋਟੀ ਪਾ ਦਈਏ। ਤੇ ਹਵਾ ਦੇਖੋ, ਹਾਏ ਹਿਲਦੇ ਆ ਨਾ, ਆ ਦੇਖੋ ਹਵਾ ਚੱਲਦੇ। ਚਲੋ ਫਿਰ ਕਰਦੇ ਆ ਰੋਟੀ ਰੋਟੀ ਪਾ ਕੇ ਆਉਂਦੇ ਕੁੱਤਿਆਂ ਨੂੰ, ਤੇ ਫੇਰ ਕਰਦੇ ਆ ਬਲੌਗ ਦੀ ਐਂਡਿੰਗ। ਹਾਂਜੀ, ਤੇ ਖੋਲ ਲਿਆ ਕੁੰਡਾ, ਕੁੰਡਾ ਦਿੱਤਾ ਖੋਲ, ਤੇ ਹੁਣ ਪਾਉਂਦੇ ਰੋਟੀ ਕੁੱਤਿਆਂ ਨੂੰ। ਤੇ ਇੱਕ ਤਾਂ ਆਪਣੀ ਆਹ ਖੜੀ ਹੈ ਗੋਲਡਨ ਰਿਟਰੀਵਰ, ਤੇ ਇੱਕ ਜਰਮਨ ਸ਼ੈਫਰਡ ਆ। ਨੇਰੇ ਜੀ ਕੋਈ ਥੋੜਾ ਇੱਕ ਦਿਨ ਇਹਨਾਂ ਨੂੰ ਵੀ ਸ਼ੌਂਕ ਕਰਾਵਾਂਗੇ। ਤੇ ਪਾ ਦੀ ਰੋਟੀ, ਫੇਰ ਮਿਲਦੇ ਆ। ਲਓ ਜੀ, ਰੋਟੀ ਵਾਲਾ ਕੰਮ ਵੀ ਕਰਤਾ ਡਨ, ਤੇ ਇਹਨੂੰ ਪਾ ਦੇ ਰੋਟੀ। ਤੇ ਆਹ ਮਾੜੇ ਇਨਫੈਕਸ਼ਨ ਜੀ ਹੋ ਗਈ, ਕੋਈ ਨਹੀਂ ਇਹਦਾ ਵੀ ਕਰਦੇ ਆ ਇਲਾਜ, ਇਲਾਜ ਕਰਕੇ ਨੇ ਵੀ ਕਰਦੇ ਆ ਠੀਕ। ਤੇ ਕੋਈ ਨੀ ਤੁਹਾਨੂੰ ਇਹਦਾ ਵੀ ਇੱਕ ਦਿਨ ਸ਼ੌਂਕ ਕਰਾਵਾਂਗੇ।
ਤੇ ਰੋਟੀ ਖਾ ਲਵੇ, ਫਿਰ ਅੰਦਰ ਕਰਦੇ ਆ ਪਿੰਜਰੇ 'ਚ। ਆਹ ਪਿੰਜਰਾ ਆਪਣਾ ਕੁੱਤਿਆਂ ਵਾਲਾ ਖਾਸਾ ਬੜਾ, ਕੋਈ ਨਹੀਂ ਇਹਦੇ ਵਿੱਚ ਕਰਦੇ ਆ। ਤੇ ਦੁੱਧ ਵਾਲੀ ਗੱਡੀ ਵੀ ਆ ਗਈ, ਉਹ ਖੜੀ ਆ। ਚਲੋ ਕੋਈ ਨਹੀਂ, ਰੋਟੀ ਖਾਣਾ ਤਾਂ ਫਿਰ ਅੰਦਰ ਕਰਕੇ ਮਿਲਦੇ ਆ ਆਪਾਂ। ਹਾਂਜੀ, ਤੇ ਕਰਤੇ ਅੰਦਰ, ਪਾਣੀ ਵੀ ਧਰਤਾ ਤੇ ਦੋਨੇ ਅੰਦਰ ਰਹਿਣਗੇ। ਹੁਣ ਤੇ ਲਾ ਦੇ ਕੁੰਡਾ, ਆਹ ਲਾਤਾ ਤੇ ਆਹ ਤਾਂ ਲੱਗਾ ਹੀ ਹੋਇਆ। ਚਲੋ ਫਿਰ ਕਰਦੇ ਹਾਂ ਬਲੌਗ ਦੀ ਐਂਡਿੰਗ ਤੇ ਮਿਲਦੇ ਹਾਂ ਅਗਲੇ ਬਲੌਗ 'ਚ। ਜਿਹਨੇ ਆਪਣਾ ਪੁਰਾਣਾ ਬਲੌਗ ਨਹੀਂ ਦੇਖਿਆ ਤਾਂ ਜਾ ਕੇ ਦੇਖ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਕਿਹੋ ਜਿਹਾ ਬਲੌਗ ਆਵੇ, ਕਿੰਨੇ ਮਿੰਟ ਦਾ। ਤੇ ਕੱਲ੍ਹ ਨੂੰ ਆਊਗੀ ਦਾਣੇ ਨੂੰ ਵੀ- ਦਾਣੇ ਦੀ ਵੀਡੀਓ ਤੇ ਫਿਰ ਆਪਾਂ ਦੇਖਦੇ ਇੱਕ ਹੋਰ ਵੀਡੀਓ ਬਣਾਉਂਦੇ ਹਾਂ ਦੇਸੀ ਨੁਕਤਾ, ਜਿਹੜੇ ਕਬੂਤਰਾਂ ਨੂੰ ਸੋਕਾ ਪੈਂਦਾ ਨਾ ਤੇ ਦਵਾਈ ਦੇਣ ਤੋਂ ਬਾਅਦ ਵੀ ਠੀਕ ਨਹੀਂ ਹੁੰਦੇ, ਤੇ ਉਹਨਾਂ ਲਈ ਬਣਾਵਾਂਗੇ। ਤੇ ਚਲੋ ਫਿਰ ਕਰਦੇ ਹਾਂ ਬਲੌਗ ਦੀ ਐਂਡਿੰਗ, ਚੈਨਲ ਸਬਸਕ੍ਰਾਈਬ ਕਰ ਲਿਓ, ਮਿਲਦੇ ਹਾਂ ਅਗਲੇ ਬਲੌਗ 'ਚ।